ਭੈਣ ਜੀ, ਅਸਲੇ ਤੁਹਾਨੂੰ ਪਤਾ ਨਹੀਂਗਾ, ਤਰੀਕਾ ਹੀ ਇਹੋ ਆ। ਕੁੜੀ ਨੇ ਆਈਲਟਸ ਕੀਤਾ ਸੀ ਨਾ, ਤੇ ਕੁੜੀ ਨੇ ਪਹਿਲਾਂ ਜਾਣਾ ਸੀ। ਹੁਣ ਜਾ ਕੇ ਨਾ ਜੋਬਨ ਦੀ ਫਾਈਲ ਜਿਹੜੀ ਹੈ ਫੇਰ ਹੀ ਲੱਗਣੀ ਆ।
ਵੇਖ ਰੁਪਿੰਦਰ ਪੁੱਤ, ਮੈਂ ਤੇ ਤਾਂ ਕਹਿਣ ਡਈ ਹਾਂ, ਜਦੋਂ ਕੱਲੀਆਂ ਕੁੜੀਆਂ ਜਾਂਦੀਆਂ ਵਾ ਨਾ, ਜਾ ਕੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ।
ਕੋਈ ਗੱਲ ਨਹੀਂ, ਵੱਡੀ ਟੈਨਸ਼ਨ ਇਹੋ ਹੀ ਆ ਕਿ ਬਸ ਲੋਕਾਂ ਦੀਆਂ ਗੱਲਾਂ ਤੋਂ ਬਚ ਜਾਈਏ। ਹੁਣ ਜੋ ਸਾਰਾ ਤੇਰੇ ਹੱਥ 'ਚ ਹੀ ਆ। ਇਹ ਨਾ ਹੋਵੇ ਕਿ ਮੁੜ ਕੇ ਲੋਕਾਂ ਦੇ ਤਾਨੇ ਮਿਹਣੇ ਜੋਗਾ ਰਹਿ ਜਾ ਮੈਂ।
ਤੁਸੀਂ ਫਿਕਰ ਕਿਉਂ ਕਰਦੇ ਜੀ? ਜਦੋਂ ਮੈਂ ਤੁਹਾਨੂੰ ਕਿਹਾ ਵਾ ਵੀ ਮੈਂ ਲੈ ਕੇ ਜਾਊਂਗੀ, ਤੁਹਾਨੂੰ ਵੀ ਪਤਾ ਵਾ ਵੀ ਸੱਤ ਅੱਠ ਮਹੀਨੇ ਤੇ ਲੱਗਣੇ ਹੀ ਆ ਹੁਣ।
ਵੀ ਉੱਥੇ ਜਾ ਕੇ ਵੀ ਉਹਨੇ ਤੈਨੂੰ ਫੋਨ ਨਾ ਕੀਤਾ, ਫੇਰ ਕੀ ਕਰਾਂਗੇ? ਸੰਦੀਪ ਕੁੜੀ ਤਾਂ ਚੰਗੀ ਸੀ, ਜਦੋਂ ਪਿਓ ਤੇ ਭਰਾ ਆਉਂਦੇ ਸੀ ਤੇ ਗੱਲਾਂ ਕਰਦੇ ਸੀਗੇ ਨਾ, ਫੇਰ ਮੇਰੇ ਮਨ ਨੂੰ ਦੁੱਖ ਜਿਹਾ ਲੱਗਦਾ ਸੀ। ਵੇਖ ਪੁੱਤ, ਪੈਲੀ ਵੀ ਸਾਡੀ ਗਈ ਤੇ ਪੈਸੇ ਵੀ ਅਸੀਂ ਲਾਤੇ, ਤੇ ਜੇ ਜੋ ਬੰਦਾ ਕੰਮ ਨਾ ਬਣੇ ਤੇ ਕਿੰਨੀ ਮਾੜੀ ਗੱਲ ਵਾ।